ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਰਸ ਮਲਾਈ, ਰਸਾਂ ਤੋਂ ਰਸ ਮਲਾਈ ਬਣਾਉਣ ਲੱਗੇ ਹਾਂ। ਆਪਾਂ ਇੱਕ ਗਲਾਸ ਦੁੱਧ ਦਾ ਲੈ ਲਿਆ ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ ਫਰਾਈ ਵੀਲ 'ਚ। ਤੇ ਇਧਰ ਆਪਾਂ ਗੈਸ ਕਰ ਲਿਆ ਜੀ ਔਨ। ਤੇ ਲਓ ਜੀ, ਇੱਕ ਆਪਾਂ ਚਮਚਾ ਲੈ ਲਿਆ ਕਸਟਰਡ ਦਾ। ਕਸਟਰਡ ਪਾਉਣੇ ਆ ਆਪਾਂ ਇਹਦੇ ਵਿੱਚ। ਆਪਾਂ ਦੁੱਧ ਵੀ ਪਾ ਸਕਦੇ ਹਾਂ, ਆਪਾਂ ਇਹਨੂੰ ਪਾਣੀ ਵਿੱਚ ਹੀ ਪਾ ਲਿਆ। ਆਪਣਾ ਦੁੱਧ ਗਰਮ ਕਰਿਆ ਹੋਇਆ ਸੀ, ਉਬਾਲੀ ਦਿੱਤੀ ਹੋਈ ਸੀ ਸਵੇਰੇ, ਤੇ ਆਪਾਂ ਹੁਣ ਇਹਦੇ ਵਿੱਚ ਇਹ ਕਸਟਰਡ ਪਾਤਾ। ਤੇ ਆਪਾਂ ਇਹਦੇ ਵਿੱਚ ਚੀਨੀ ਵੀ ਪਾਉਣੇ ਹੈਗੇ, ਚੀਨੀ 3-4 ਚਮਚੇ ਪਾ ਦਿੰਦੇ ਆ ਜੀ। ਥੋੜਾ ਜਿਹਾ 2 ਚਮਚੇ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਵੀ ਪਾਉਣੇ ਆ ਜੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਥੋੜੀ ਜਿਹੀ ਇੱਕ ਚਮਚਾ ਕੁ ਆਪਾਂ ਇਹਦੇ ਵਿੱਚ ਮਲਾਈ ਵੀ ਪਾਉਣੀ ਆ। ਰਸ ਜਿਹੜੇ ਆਪਾਂ ਸਵੇਰੇ ਚਾਹ ਨਾਲ ਖਾਂਦੇ ਹੁੰਦੇ ਆ, ਉਹ ਰਸ ਲੈਤੇ ਆ ਜੀ ਆਪਾਂ ਇਹ। ਡੱਬਾ ਇੱਕ ਇੱਧਰ ਆਪਣਾ ਇਹ ਕਸਟਰਡ ਤਿਆਰ ਹੋ ਚੁੱਕਿਆ ਹੈਗਾ ਤੇ ਇੱਧਰ ਆਪਾਂ ਲੈ ਲਿਆ ਡੱਬਾ ਇੱਕ। ਇਹਦੇ ਵਿੱਚ ਡੱਬੇ ਨਾਲ ਇਸ ਤਰੀਕੇ ਨਾਲ ਹੀ ਆਪਾਂ ਰਸ ਪਾ ਦਿੰਦੇ ਆ ਇਹਦੇ ਵਿੱਚ। ਬਣਾ ਲਿਆ ਤੇ ਆਪਾਂ ਇਹਦੇ ਉੱਤੇ ਤੇ ਲਓ ਜੀ, ਆਪਣੀ ਇਸ ਤਰੀਕੇ ਨਾਲ ਰਸ ਮਲਾਈ ਬਣ ਕੇ ਤਿਆਰ ਹੋ ਚੁੱਕੀ ਹੈ।
ਬਸ। ਤੇ ਲਓ ਜੀ, ਆਪਣੀ ਇਹ ਰਸ ਮਲਾਈ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਬਹੁਤ ਹੀ ਟੇਸਟੀ ਬਣ ਚੁੱਕੀ ਹੈ ਜੀ ਇਹ ਰਸ ਮਲਾਈ, ਤੇ ਆਪਾਂ ਕਦੋਂ ਵੀ ਘਰ ਵਿੱਚ ਇਸ ਤਰੀਕੇ ਨਾਲ ਬਣਾ ਸਕਦੇ ਹਾਂ।